ਆਪਣਾ?
ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ, ਕਿਹੜੇ ਪਿੰਡ ਤੋਂ?
ਮਾਧੋਪੁਰ ਤੋਂ ਜੀ।
ਮਾਧੋਪੁਰ ਦੇ ਵਿੱਚ ਇੱਕ ਰੌਲਾ ਪਿਆ ਜਗ੍ਹਾ ਨੂੰ ਲੈ ਕੇ, ਕੀ ਮਾਮਲਾ ਕੀ ਸਾਰਾ ਹੈ?
ਸਰ, ਉਹ ਜਿਹੜਾ ਰੌਲਾ ਉਹ ਹੈਗਾ ਪੰਚਾਇਤੀ ਛੱਪੜ, ਜਿਹੜੀ ਸ਼ਾਮਲਾਟ ਵੀ ਕਹਿੰਦੇ ਆ ਤੇ ਛੱਪੜ ਪਾਣੀ ਵਾਲੀ ਟੈਂਕੀ ਵੀ ਬਣੀ ਆ ਉੱਥੇ। ਉੱਥੇ ਇੱਕ ਆਪਣੇ ਚਾਚਾ ਜੀ ਆ ਸ਼ਿੰਦਾ ਜੀ, ਉਹ ਆਪਣੇ ਟੱਬਰ ਸਾਰਾ ਜਿੱਦਾਂ ਉਹ ਆਪਣੇ ਉੱਥੋਂ ਬਗਲਦੇ ਪਏ ਆ, ਜਗ੍ਹਾ ਕਹਿੰਦੇ ਸਾਡੀ ਆ। ਅਸੀਂ ਤਾਂ ਸਿਰਫ ਦਰਖਾਸਤ ਇਹ ਦਿੱਤੀ ਆ ਵੀ ਜੇ ਤੁਹਾਡੇ ਆਪਣੇ ਨਾਂ ਆ, ਫਰਦ ਦੇ ਵਿੱਚ ਤੁਹਾਡੇ ਨਾਂ ਬੋਲਦਾ, ਠੀਕ ਆ, ਤੁਸੀਂ ਬਗਲ ਸਕਦੇ, ਤੁਹਾਡਾ ਹੱਕ ਆ ਬਦਲਣ ਦਾ, ਹਨਾ। ਉਹ ਕਹਿੰਦੇ ਆ ਵੀ ਸਾਤੋਂ 40-45 ਸਾਲ ਹੋ ਗਏ, ਸਾਡਾ ਸੱਤਾਂ ਪੀੜ੍ਹੀਆਂ ਤੱਕ ਸਾਡਾ ਨਾਂ ਇੱਥੇ ਮੱਥਾ ਟੇਕਦੇ। 40 ਸਾਲ ਪਹਿਲਾਂ ਘੋੜੂ ਕਾਹਦੇ ਨਹੀਂ ਪਿਆ ਉੱਥੇ? ਨਵੀਂ ਪੰਚਾਇਤ ਜਦੋਂ ਮੈਂ 5 ਸਾਲ ਪੰਚਾਇਤ ਮੈਂਬਰ ਰਿਹਾ, ਉਦੋਂ ਤਾਂ ਕੋਈ ਸ਼ਾਮਲਾਟ ਦੇ ਵਿੱਚ ਅਸੀਂ ਨਹੀਂ ਬਗਲਿਆ। ਜਾਂ ਤਾਂ ਫਿਰ ਸਾਨੂੰ ਵੀ 10-10 ਮਰਲੇ ਦੇ ਦਿਓ, ਅਸੀਂ ਵੀ ਉੱਥੇ ਛੱਪੜ ਪੂਰ ਕੇ ਬਣਾ ਲੈਂਦੇ ਆ ਸ਼ਾਮਲਾਟ ਦੇ ਵਿੱਚ, ਜੇ ਸਾਨੂੰ ਪੰਚਾਇਤ ਦਿੰਦੀ। ਸਾਡੀ ਪੰਚਾਇਤ ਦੇ ਵਿੱਚ ਤਾਂ ਕਿਸੇ ਨੇ ਨਹੀਂ ਬਗਲਿਆ। ਨਵੀਂ ਪੰਚਾਇਤ ਹਲੇ ਮੈਨੂੰ ਲੱਗਦਾ ਪਹਿਲੀ ਵਾਰ ਉੱਥੇ ਹਾਜ਼ਰੀ ਵੀ ਨਹੀਂ ਲਾਉਣ ਗਈ ਹੋਣੀ, ਤਾਂ ਉੱਥੇ ਘੋੜੂ ਵੀ ਪੈਣ ਲੱਗ ਪਏ। ਕੀ ਮਤਲਬ, ਮੈਂ ਇਹ ਸਰਪੰਚ ਸਾਹਿਬ ਨੂੰ ਇਹ ਗੱਲ ਪੁੱਛਦਾ ਵੀ ਇਹ ਸਰਪੰਚ ਸਾਹਿਬ ਦੀ ਜ਼ਿੰਮੇਵਾਰੀ ਨਹੀਂ ਇਸ ਗੱਲ ਦੇ ਵਿੱਚ? ਜੇ ਉਹਨਾਂ ਦੇ, ਅਸੀਂ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਇਸ ਗੱਲੋਂ ਬਗਲਣ ਦਾ, ਉਹ ਆਪਣੀ ਫਰਦ ਦਾ ਕੋਈ ਨਾਂ ਦਾ ਦਿਖਾਲ ਦੇਵੇ। ਸਾਡੇ ਹਿਸਾਬ ਨਾਲ, ਮੇਰੀ ਹਿਸਾਬ ਨਾਲ ਤਾਂ ਇਹੀ ਆ ਵੀ ਸ਼ਾਮਲਾਟੀ ਜਗ੍ਹਾ ਉਹਨਾਂ ਦੇ ਨਾਂ ਨਹੀਂ, ਫਰਦ ਅਸੀਂ ਵਿੱਚ ਲਾਈਓ ਆ, ਸਰਕਾਰੀ ਜਗ੍ਹਾ ਆ, ਸ਼ਾਮਲਾਟੀ ਲਾ ਲਓ ਚਾਹੇ ਪੰਚਾਇਤ ਦੀ ਲਾ ਲਓ, ਕੋਈ ਵੀ ਆ, ਜੇ ਉਹਨਾਂ ਦਾ ਉਹਦੇ ਵਿੱਚ ਨਾਂ ਹੈਗਾ ਤਾਂ ਬਗਲ ਸਕਦੇ ਆ, ਅਸੀਂ ਕੋਈ ਉਹਦੇ ਵਿੱਚ ਰੋਕ ਟੋਕ ਨਹੀਂ ਕਰ ਸਕਦੇ। ਜੇ ਨਹੀਂ ਆ ਤਾਂ ਗੈਰ ਕਾਨੂੰਨੀ ਆ, ਉੱਤੇ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ। ਦੂਜੀ ਗੱਲ, ਸਰਪੰਚ ਸਾਹਿਬ ਵੀ ਇਹ ਗੱਲ ਸੋਚਣ ਜਿਹੜੇ ਮੌਜੂਦਾ ਆ ਵੀ ਇਹ ਹੱਕ ਹੈਗਾ ਉਹਨਾਂ ਦਾ, ਉਹਨਾਂ ਦੀ ਜ਼ਿੰਮੇਵਾਰੀ ਆ, ਪਿੰਡ ਨੇ ਚੁਣਿਆ, ਕੋਈ ਸੋਚ ਕੇ ਚੁਣਿਆ ਆ, ਇਹਦੇ ਵਿੱਚ ਧੱਕਾ ਨਹੀਂ ਕੋਈ ਵੀ ਚੱਲਣ ਦੇਣਾ। ਜੇ ਹਾਂ ਬਗਲ ਸਕਦੇ ਪੰਚਾਇਤੀ ਤਾਂ ਅਸੀਂ ਵੀ ਬਗਲਾਂਗੇ, ਸਾਨੂੰ ਵੀ ਦੇ ਦੇਵੇ 10 ਮਰਲੇ ਦਾ ਪਲਾਟ ਕੱਟ ਕੇ, ਅਸੀਂ ਵੀ ਪਾ ਲਵਾਂਗੇ ਉੱਥੇ ਘਰ ਘੁਰ ਜੋ ਵੀ ਪਾਉਣਾ ਆ, ਕੋਈ ਸਮਾਨ ਹੀ ਖੜਾ ਕਰ ਲਵਾਂਗੇ। ਸਾਨੂੰ ਵੀ ਇਸ ਚੀਜ਼ ਦਾ ਦੱਸ ਦੇਣ। ਜਿਹੜੀ ਕਹਿੰਦੇ 40 ਸਾਲ ਤੋਂ ਹੋ ਗਏ, 40 ਸਾਲ ਤੋਂ ਪਹਿਲਾਂ ਮੇਰੀ 35 ਸਾਲ ਉਮਰ ਹੋ ਗਈ, ਉੱਥੇ ਤਾਂ ਇੰਨੀ ਇੱਟ ਨਹੀਂ ਕਦੀ ਲਾਈ। ਇਹ ਮਤਲਬ ਸਰਪੰਚ ਬਣਨ ਸਾਰ ਮਤਲਬ ਪੰਚਾਇਤ ਨੇ ਸਹਿ ਦੇਤੀ ਵੀ ਜਿੰਨੀਆਂ ਸ਼ਾਮਲਾਟਾਂ ਬਗਲ ਲਓ।
ਸ਼ਾਮਲਾਟ ਜਿਹੜੀ ਜਗ੍ਹਾ ਵਾ ਉਹਨੂੰ ਮਤਲਬ ਕਿ ਇਹਨਾਂ ਕੋਲ ਕਾਗਜ਼ ਪੱਤਰ ਪੂਰੇ ਆ ਜਾਂ ਕਿੱਦਾਂ ਜੀ?
ਉਹ ਕਹਿੰਦੇ ਸਾਤੋਂ ਪੂਰੇ ਆ, ਅਸੀਂ ਕਹਿੰਦੇ ਦਿਖਾਲ ਦਿਓ। 11 ਵਜੇ ਸਾਨੂੰ BDO ਸਾਹਿਬ ਨੇ ਸੱਦਿਆ, ਠੀਕ ਆ, ਸਾਨੂੰ ਕਾਗਜ਼ ਦਿਖਾਲ ਦੇਣ, ਉਹਨਾਂ ਦੇ ਨਾਂ ਹੈਗੀ ਆ ਫਰਦ ਦੇ ਵਿੱਚ, ਕੰਪਿਊਟਰ ਰਾਹੀਂ ਫਰਦ ਜਿਹੜੀ ਨਿਕਲੀ ਆ ਸਾਡੇ ਕੋਲ ਵੀ ਹੈਗੀ ਆ, ਉਹਦੇ ਵਿੱਚ ਤਾਂ ਛੱਪੜ ਸ਼ਾਮਲਾਟੀ ਬੋਲਦਾ। ਜੇ ਉਹਨਾਂ ਤੋਂ ਹੈਗੀ ਆ ਤਾਂ ਸਾਨੂੰ ਦਿਖਾ ਦੇਣ, ਠੀਕ ਆ, ਉਹ ਹੱਕਦਾਰ ਆ ਪਾਉਣ ਦੇ।
ਰਜਿਸਟਰੀ ਹੋਵੇ ਤਾਂ ਦੇਣ।
ਠੀਕ ਨਹੀਂ? ਬਸ ਅਸੀਂ ਤਾਂ ਇਹ ਚਾਹੁੰਦੇ ਆ, ਜੇ ਨਹੀਂ ਆ ਤਾਂ ਠੀਕ ਆ, ਕੋਈ ਵੀ ਨਹੀਂ ਬਗਲੂਗਾ, ਨਾ ਕਿਸੇ ਨੇ ਬਦਲਣਾ, ਗਲਤ ਕੰਮ ਹੋਣ ਨਹੀਂ ਦੇਣਾ। ਚੰਗਾ ਕੰਮ ਆ ਹਾਂ ਕਰਨ, ਅਸੀਂ ਖੜਾਂਗੇ ਨਾਲ। ਜਿਹੜਾ ਪਿੰਡ ਦਾ ਕੋਈ ਚੰਗਾ ਕੰਮ ਆ, ਜ਼ਰੂਰੀ ਨਹੀਂ ਅਸੀਂ ਐਂਟੀ ਆ ਵੋਟਾਂ ਲਈ, ਅਸੀਂ ਐਂਟੀ ਆ। ਜੇ ਪਿੰਡ 'ਚ ਕੋਈ ਚੰਗਾ ਕੰਮ ਆ ਤਾਂ ਅਸੀਂ ਕਵਾਂਗੇ ਵੀ ਹਾਂ ਸਹੀ ਆ, ਜੇ ਕੋਈ ਗਲਤ ਆ ਤਾਂ ਗਲਤ ਅਸੀਂ ਹੋਣ ਨਹੀਂ ਦੇਣਾ। ਨਾ ਮੈਂ ਗਲਤ ਕੀਤਾ, ਨਾ ਮੈਂ ਕਰਨ ਦੇਣਾ, ਠੀਕ ਨਹੀਂ?
ਹਾਂ, ਕੀ ਮਾਮਲਾ ਕੀ ਹੈ ਸਰ ਜਿਹੜਾ ਅੱਜ ਤੁਸੀਂ ਮਤਲਬ ਕਿ?
ਮਾਮਲਾ ਇਹ ਹੈ ਜੀ, ਉਹ ਪੰਚਾਇਤੀ ਜਗ੍ਹਾ ਹੈ ਜੀ ਛੱਪੜ ਦੀ, ਉੱਥੇ ਨਾਲ ਟੈਂਕੀ ਲੱਗੀ ਆ, ਉੱਥੇ ਕਬਜ਼ਾ ਕੀਤਾ ਜਾ ਰਿਹਾ।
ਕੋਈ ਦਰਖਾਸਤ ਵਗੈਰਾ ਵੀ ਦਿੱਤੀ ਹੈ ਤੁਸੀਂ?
ਦਰਖਾਸਤ ਦਿੱਤੀ ਹੈ ਜੀ, ਹਾਂਜੀ, ਹਾਂਜੀ, SDM ਸਾਹਿਬ ਦੇ ਦੇ ਕੇ ਆਏ ਆ, BDO ਸਾਹਿਬ ਦੇ।
ਤੇ ਜਗ੍ਹਾ ਕਿੰਨੀ ਸਾਲ ਪੁਰਾਣੀ ਹੈ ਜਿਹੜੀ ਜਿੱਥੇ ਕਬਜ਼ਾ ਹੋ ਰਿਹਾ?
ਜਗ੍ਹਾ ਤਾਂ ਬਹੁਤ ਸਾਲ ਪੁਰਾਣੀ ਆ ਜੀ, ਜਿਹੜੀ ਜਗ੍ਹਾ ਪਿੰਡ ਦੀ ਜਗ੍ਹਾ ਆ, ਜੱਦੀ ਆ ਪਿੰਡ ਦੀ ਜਗ੍ਹਾ, ਕੋਈ ਬਾਅਦ 'ਚ ਖਰੀਦੀ ਨਹੀਂ ਜਾਂ ਕਿੱਦਾਂ ਵੀ ਆ, ਪੰਚਾਇਤੀ ਜ਼ਮੀਨ ਆ। ਸਾਡੇ ਕਿਤੇ ਜਨਮਾਂ ਤੋਂ, ਸਾਡੇ ਬਾਪ ਦੇ ਜਨਮਾਂ ਤੋਂ ਪਹਿਲਾਂ ਦੀ ਆ।
ਤੇ ਜਗ੍ਹਾ ਸ਼ਾਮਲਾਟ ਦੀ ਹੈ ਜਾਂ ਕਿੱਦਾਂ ਜੀ?
ਸ਼ਾਮਲਾਟ ਦੀ ਜਗ੍ਹਾ, ਛੱਪੜ ਆ ਜੀ।
ਹਾਂਜੀ।
ਹਾਂਜੀ।
ਤੇ ਕਾਗਜ਼ ਪੱਤਰ ਕਿੱਦਾਂ ਇਹਨਾਂ ਦੇ ਪੂਰੇ ਆ?
ਕਾਗਜ਼ ਪੱਤਰ ਸਾਡੇ ਕੋਲ ਫਰਦ ਹੈਗੀ ਆ ਜੀ ਜ਼ਮੀਨ ਦੀ।
ਅੱਛਾ ਜੀ।
ਹਾਂਜੀ।
ਤੇ ਕੋਈ BDPO ਵਗੈਰਾ ਨੂੰ ਤੁਸੀਂ ਮਿਲੇ?
ਸਾਰਿਆਂ ਨੂੰ ਇਤਲਾਹ ਕੀਤੀ ਹੈ ਜੀ, ਆਏ ਅੱਜ ਮੌਕਾ ਦੇਖ ਕੇ ਗਏ ਆ।
ਹਾਂਜੀ।
ਟਾਈਮ ਦਿੱਤਾ ਉਹਨਾਂ ਨੇ ਸੋਮਵਾਰ ਦਾ, ਕਹਿੰਦੇ ਆਓ ਇੱਥੇ ਆਪਣੇ ਪ੍ਰੂਫ ਲੈ ਕੇ।
ਠੀਕ ਜੀ। ਆਪਣਾ?
ਮੇਰਾ ਬਲਦੇਵ ਰਾਜ ਹੈ।
ਬਲਦੇਵ ਰਾਜ ਜੀ, ਹਾਂਜੀ, ਕਿਹੜੇ ਪਿੰਡ ਤੋਂ ਆ?
ਮੇਰਾ ਪਿੰਡ ਮਾਧੋਪੁਰ ਹੈ।
ਹਾਂਜੀ, ਕੀ ਇਹ ਮਤਲਬ ਕਿ ਮਾਮਲਾ ਕੀ ਹੈ ਜਿਹੜਾ ਇੱਥੇ ਇਕੱਠੇ ਹੋਏ?
ਮਾਮਲਾ ਇਹ ਸਾਡੇ ਜਠੇਰੇ ਆ ਜੱਦੀ ਪੁਸ਼ਤੀ, ਹਾਂਜੀ, ਤੇ ਅਸੀਂ ਮਤਲਬ ਘੱਟੋ ਘੱਟ ਨਹੀਂ ਤਾਂ ਜਦੋਂ ਸਾਡੀ ਸੁਰਤ ਹੋਈ, ਅਸੀਂ ਇੱਥੇ ਮੱਥਾ ਟੇਕਣ ਆਉਂਦੇ। ਇਹ ਪੁਰਾਣੀ ਬਹੁਤ ਘੱਟੋ ਘੱਟ 200 ਸਾਲ ਪੁਰਾਣੀ ਹੋਊਗੀ, ਸਾਡੇ ਬਜ਼ੁਰਗਾਂ ਲਿਆ ਕੇ ਲਾਏ। ਇੱਥੇ ਜਿਹੜੀ ਆ ਸ਼ਾਮਲਾਟ ਵੀ ਛੱਡੀ ਹੋਈ ਨਾ, ਇਹ ਇਸੇ ਕਰਕੇ ਛੱਡੀ ਹੋਣੀ ਆ ਤੇ ਮਤਲਬ ਤਾਂ ਕਿ ਮਤਲਬ ਪੂਜਣਯੋਗ ਜਗ੍ਹਾ ਆ ਬੋਹੜ ਕਰਕੇ। ਹਾਂਜੀ, ਬਾਕੀ ਅਸੀਂ ਕਾਫੀ ਦੇਰ ਤੋਂ ਸਾਡੇ ਬਜ਼ੁਰਗ ਜਿਹੜੇ ਉਹ ਵੀ ਇੱਥੇ ਮੱਥਾ ਟੇਕਦੇ ਰਹੇ ਆ ਜੀ। ਹੈਂ, ਇਸ ਕਰਕੇ ਅਸੀਂ ਕਹਿੰਦੇ ਵੀ ਚਲੋ ਆਹ ਸਾਫ਼ ਸਫਾਈ ਹੋਵੇ ਵਧੀਆ, ਸਾਡੇ ਮੁੰਡਿਆਂ ਨੇ ਪਰਉਪਕਾਰ ਕੀਤਾ ਆ। ਹੈਂ ਜੀ, ਤੇ ਉਹ ਕਹਿੰਦੇ ਵੀ ਚਲੋ ਸਾਫ਼ ਸਫਾਈ ਹੋਏ ਤੇ ਇੱਥੇ ਬੈਠਣ ਜਾਂ ਜੋ ਵੀ।
ਜਿਹੜੀ ਇਹ ਸ਼ਾਮਲਾਟ ਦੀ ਜਗ੍ਹਾ ਵਾ, ਇਹਦੇ ਕੋਈ ਕਾਗਜ਼ ਪੱਤਰ ਆਪਣੇ ਕੋਲ ਕੰਪਲੀਟ ਆ, ਪੂਰੇ ਆ?
ਪਹਿਲਾਂ ਹੈ ਨਹੀਂ ਕਿ
ਨਹੀਂ, ਤੁਹਾਡੇ ਕੋਲ ਹੈਗੇ ਆ ਹੁਣ?
ਹੈਗੇ ਆ।
ਹੈਗੇ ਆ?
ਹਾਂ।
ਤੇ ਕੋਈ BDPO ਦਫ਼ਤਰ ਗਏ ਸੀਗੇ ਤੁਸੀਂ ਅੱਜ?
ਨਹੀਂ, ਮੈਂ ਨਹੀਂ ਗਿਆ।
ਹਾਂ, ਤਾਂ ਕੋਈ ਮਤਲਬ ਕਿ ਸਰਕਾਰੀ ਕੋਈ ਆਇਆ ਹੋਵੇ?
ਸੈਕਟਰੀ ਸਾਹਿਬ ਆਏ ਸੀ।
ਹਾਂਜੀ।
ਸੈਕਟਰੀ ਸਾਹਿਬ।
ਹਾਂਜੀ।
ਸੈਕਟਰੀ ਸਾਹਿਬ ਆਏ ਸੀ।
ਸੈਕਟਰੀ ਸਾਹਿਬ ਆਏ ਸੀ।
ਠੀਕ ਆ ਜੀ। ਕੋਈ ਟਾਈਮ ਵਗੈਰਾ ਹੋਇਆ ਤੁਹਾਡਾ ਬਾਉਂਡ ਉਹਨਾਂ ਨਾਲ, ਦੋਨੇ ਪਾਰਟੀਆਂ ਨੂੰ ਮਿਲਣ ਦਾ?
ਸੋਮਵਾਰ, ਸੋਮਵਾਰ ਨੂੰ।
2 ਤਰੀਕ।